ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ Barnala ਤੋਂ, ਜਿੱਥੇ ਦੇ ਸ਼ੀਨੇਵਾਲ ਪਿੰਡ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀ ਚੱਲੀ ਹੈ। ਇਲਜ਼ਾਮ ਹੈ ਕਿ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਪ੍ਰਿਤਪਾਲ ਸਿੰਘ ਨੇ ਗੋਲੀ ਚਲਾਈ ਹੈ। ਵਧੇਰੇ ਜਾਣਕਾਰੀ ਲਈ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕੀ ਹੈ ਪੂਰੀ ਜਾਣਕਾਰੀ?
ਦੇਖੋ ਦਲੀਪ, ਇਹ ਸ਼ੀਨੇਵਾਲ ਪਿੰਡ ਬਰਨਾਲੇ ਦੇ ਨੇੜੇ ਹੀ ਹੈਗਾ। ਇੱਥੇ ਜਿਹੜੀ ਸਾਂਝੀ ਜ਼ਮੀਨ ਹੁੰਦੀ ਆ ਪਿੰਡ ਦੀ, ਸ਼ਾਮਲਾਟ ਦੀ ਜ਼ਮੀਨ, ਉਹ ਜ਼ਮੀਨ ਨੂੰ ਲੈ ਕੇ ਵਿਵਾਦ ਸੀਗਾ। ਇਹ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਪ੍ਰਿਤਪਾਲ ਸਿੰਘ, ਜਿਹੜੇ ਜ਼ਿਲ੍ਹਾ ਪਰਿਸ਼ਦ ਮੈਂਬਰ ਵੀ ਨੇ, ਇਹ ਜ਼ਮੀਨ ਦੇ ਉੱਤੇ ਹਰ ਵਾਰ ਬੋਲੀ ਆਪ ਦਿੰਦੇ ਸੀ। ਇਸ ਵਾਰ ਵੀ ਧੱਕੇ ਨਾਲ ਲੋਕਾਂ ਦਾ ਇਲਜ਼ਾਮ ਆ, ਬੋਲੀ ਆਪ ਕਰਵਾ ਰਹੇ ਸੀ। ਦੂਜੇ ਪਾਸੇ ਪਿੰਡ ਦੇ ਲੋਕ ਸੀ, ਪਿੰਡ ਦੇ ਲੋਕਾਂ ਨੇ ਬੋਲੀ ਦਾ ਵਿਰੋਧ ਕੀਤਾ ਤਾਂ ਉਸੇ ਦਰਮਿਆਨ ਗੋਲੀਆਂ ਚੱਲੀਆਂ। ਪ੍ਰਿਤਪਾਲ ਸਿੰਘ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਕਾਰਨ ਦੋ ਲੋਕ ਜ਼ਖਮੀ ਹੋ ਗਏ ਨੇ। ਜ਼ਖਮੀਆਂ ਦੀ ਹਾਲਤ ਗੰਭੀਰ ਆ, ਉਹਨਾਂ ਨੂੰ Barnala ਦੇ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈਗਾ। ਫਿਲਹਾਲ ਜਿਹੜੀ ਪਿੰਡ ਕਾਫੀ ਤਣਾਅਪੂਰਨ ਆ ਪਿੰਡ 'ਚ ਮਾਹੌਲ, ਔਰ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ।
ਧੰਨਵਾਦ ਯਾਦਵਿੰਦਰ ਪੂਰੀ ਜਾਣਕਾਰੀ ਲਈ।